ਮਨਰੇਗਾ ਨੂੰ ਪਾਰਦਰਸ਼ੀ ਢੰਗ ਨਾਲ ਚਲਾਉਣ ਦੀ ਮੰਗ ਲਈ ਮਨਰੇਗਾ ਕਾਮਿਆਂ ਨੇ ਬੀਡੀਪੀਓ ਦਫ਼ਤਰ ਦਾ ਕੀਤਾ ਘਿਰਾਓ, ਦਿੱਤਾ ਰੋਹ ਭਰਪੂਰ ਧਰਨਾ।
ਕਾਨੂੰਨ ਸਾਨੂੰ ਦਿਖਾ ਦੇਣ, ਕਾਨੂੰਨ ਦੇ ਵਿੱਚ ਲਿਖਿਆ ਦਿਖਾ ਦੇਣ, ਇਹਨਾਂ ਨੂੰ ਕੰਮ ਨਹੀਂ ਦਿੱਤਾ ਜਾ ਸਕਦਾ, ਅਸੀਂ ਘਰੇ ਚਲੇ ਜਾਵਾਂਗੇ।
ਐਸਐਸਪੀ ਫਾਜ਼ਿਲਕਾ ਪ੍ਰਗਿਆ ਜੈਨ ਦੇ ਵਿਸ਼ਵਾਸ ਤੋਂ ਬਾਅਦ ਰਾਤ ਨੌਂ ਵਜੇ ਉਠਾਇਆ ਗਿਆ ਧਰਨਾ। ਮਨਰੇਗਾ ਰੋਜ਼ਗਾਰ ਪ੍ਰਾਪਤੀ ਮਜ਼ਦੂਰ ਯੂਨੀਅਨ ਵੱਲੋਂ ਮਨਰੇਗਾ ਨੂੰ ਪਾਰਦਰਸ਼ੀ ਢੰਗ ਨਾਲ ਕੰਮ ਦਿਵਾਉਣ ਲਈ ਪਿਛਲੇ ਲੰਮੇ ਸਮੇਂ ਤੋਂ ਸੰਘਰਸ਼ ਕਰਕੇ ਜ਼ਿਲ੍ਹਾ ਪ੍ਰਸ਼ਾਸਨ ਫਾਜ਼ਿਲਕਾ ਦੇ ਖਿਲਾਫ ਮੋਰਚਾ ਖੋਲ੍ਹਿਆ ਹੋਇਆ ਹੈ। ਇਸ ਤਹਿਤ ਸੋਮਵਾਰ ਨੂੰ ਮਨਰੇਗਾ ਜੋਬ ਕਾਰਡ ਧਾਰਕਾਂ ਨੂੰ ਕੰਮ ਨਾ ਮਿਲਣ ਦੇ ਰੋਸ ਵਜੋਂ ਸਥਾਨਕ ਬੀਡੀਪੀਓ ਦਫ਼ਤਰ ਦਾ ਘਿਰਾਓ ਕਰਕੇ ਧਰਨਾ ਦਿੱਤਾ ਗਿਆ ਤੇ ਜੰਮ ਕੇ ਨਾਅਰੇਬਾਜ਼ੀ ਕੀਤੀ ਗਈ। ਆਗੂਆਂ ਨੇ ਦੋਸ਼ ਲਾਉਂਦੇ ਕਿਹਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਗਰੀਬਾਂ ਤੋਂ ਉਹਨਾਂ ਦਾ ਹੱਕ ਖੋਹ ਰਹੀ ਹੈ, ਜੋ ਕਿਸੇ ਵੀ ਕੀਮਤ ਤੇ ਬਰਦਾਸ਼ਤ ਨਹੀਂ ਹੈ। ਇਸੇ ਦੌਰਾਨ ਦੋ ਵਾਰੀ ਬੀਡੀਪੀਓ ਦਫ਼ਤਰ ਵਿੱਚ ਅਧਿਕਾਰੀਆਂ ਤੇ ਮਨਰੇਗਾ ਕਾਮਿਆਂ ਨਾਲ ਮੀਟਿੰਗ ਕੀਤੀ ਗਈ, ਜੋ ਕਿ ਦੋਨੇ ਵਾਰ ਬੇਸਿੱਟਾ ਰਹੀ। ਚਾਹੇ ਬੀਡੀਪੀਓ ਜਲਾਲਾਬਾਦ ਕ੍ਰਿਸ਼ਨ ਕੇਵਲ ਵੱਲੋਂ ਮੀਡੀਆ ਸਾਹਮਣੇ ਇਹ ਵਿਸ਼ਵਾਸ ਦਿਵਾਇਆ ਗਿਆ ਕਿ ਧਰਨਾਕਾਰੀਆਂ ਦੀਆਂ ਨੱਬੇ ਪਰਸੈਂਟ ਮੰਗਾਂ ਤੇ ਸਹਿਮਤੀ ਬਣ ਗਈ ਹੈ, ਜੋ ਕਿ ਬਾਕੀ ਰਹਿੰਦੀਆਂ ਮੰਗਾਂ ਤੇ ਜਲਦੀ ਹੀ ਸਹਿਮਤੀ ਬਣ ਜਾਏਗੀ। ਇਸ ਦੇ ਬਾਵਜੂਦ ਵੀ ਮਨਰੇਗਾ ਕਾਮਿਆਂ ਵੱਲੋਂ ਧਰਨਾ ਜਾਰੀ ਰੱਖਿਆ ਗਿਆ।
ਅੱਜ ਅਸੀਂ ਬੀਡੀਓ ਦਫ਼ਤਰ ਜੋ ਧਰਨਾ ਲਾਇਆ ਹੈ, ਪਿਛਲੇ ਦਿਨੀ ਸਾਡੀਆਂ ਲਗਭਗ ਪ੍ਰਸ਼ਾਸਨ ਨਾਲ, ਡੀਸੀ ਮੈਡਮ ਜਾਂ ਜ਼ਿਲ੍ਹੇ ਪੱਧਰ ਜੋ ਪ੍ਰਸ਼ਾਸਨ ਹੁੰਦਾ ਹੈ, ਉਹਨਾਂ ਨਾਲ ਕਰੀਬ ਕਰੀਬ ਸਾਡੀਆਂ ਚਾਰ ਪੰਜ ਮੀਟਿੰਗਾਂ ਹੋ ਚੁੱਕੀਆਂ ਨੇ, ਜਿਸ ਦੇ ਵਿੱਚ ਨਰੇਗਾ ਨੂੰ ਪਾਰਦਰਸ਼ੀ ਢੰਗ ਨਾਲ ਚਲਾਉਣ ਦਾ ਵਾਅਦਾ ਕੀਤਾ ਸੀ ਤੇ ਬਕਾਇਦਾ ਉਹਨਾਂ ਨੇ ਆਦੇ ਅਧਿਕਾਰੀਆਂ ਨੂੰ ਕਿਹਾ ਸੀ ਕਿ ਜਿੱਥੇ ਕੰਮ ਦੀ ਮੰਗ ਆਵੇ ਕੰਮ ਚਲਾਉਣਾ ਹੈ। ਪਰ ਜਿਹੜੇ ਇਹਨਾਂ ਦੇ ਸੈਕਟਰੀ ਨੇ, ਭ੍ਰਿਸ਼ਟਾਚਾਰੀ ਨੇ, ਜਿੱਥੋਂ ਇਹਨਾਂ ਨੂੰ ਪੈਸੇ ਮਿਲਦੇ ਨੇ ਉੱਥੇ ਨਰੇਗਾ ਦੇ ਕੰਮ ਨੂੰ ਪਹਿਲ ਦਿੰਦੇ ਨੇ। ਉੱਥੇ ਇੱਕ ਦਿਨ 'ਚ ਕੰਮ ਨਿਕਲ ਆਉਂਦਾ ਹੈ, ਪਰ ਜਿੱਥੇ ਪੈਸੇ ਨਹੀਂ ਦਿੱਤੇ ਜਾਂਦੇ ਉੱਥੇ ਕੰਮ ਨਹੀਂ ਦਿੱਤਾ ਜਾਂਦਾ। ਜਾਂ ਜਿੱਥੇ ਨਰੇਗਾ ਦੇ ਮੇਟ ਜਿਹੜੇ ਨਾਲ ਮਿਲੇ ਹੋਏ ਨੇ ਉਹਨਾਂ ਨੂੰ ਕੰਮ ਦਿੱਤਾ ਜਾਂਦਾ ਹੈ, ਤਿੰਨ ਹਾਜ਼ਰ ਹੁੰਦੇ ਨੇ ਤੇ ਦਸ ਦਸਾਂ ਦੀ ਹਾਜ਼ਰੀ ਲਾਉਂਦੇ ਨੇ। ਆਨਲਾਈਨ ਹਾਜ਼ਰੀ ਜਿਹੜੀ ਤਿੰਨਾਂ ਦੀ ਹੁੰਦੀ ਹੈ, ਜਿਹੜੀ ਆਫਲਾਈਨ ਦਸ ਦੀ ਭੇਜ ਦਿੰਦੇ ਨੇ। ਮਤਲਬ ਕਰਪਸ਼ਨ ਦੀ ਹੱਦ ਹੋਈ ਵੀ ਹੈ ਜਲਾਲਾਬਾਦ ਤੇ ਫਾਜ਼ਿਲਕਾ ਅੰਦਰ। ਉਹ ਸਬੂਤਾਂ ਤਹਿਤ ਆ ਸਾਰਾ ਪੁਲੰਦਾ ਅਸੀਂ ਇਹਨਾਂ ਨੂੰ ਦਿੱਤਾ ਜੀ, ਬੀਡੀਪੀਓ ਨੂੰ, ਡੀਸੀ ਨੂੰ, ਪਰ ਕੋਈ ਵੀ ਕਾਨੂੰਨੀ ਕਾਰਵਾਈ ਨਹੀਂ ਕੀਤੀ ਗਈ। ਉਹ ਅਜੇ ਵੀ ਇੱਥੇ ਜਿਹੜੇ ਆ ਕੁਰਸੀਆਂ ਤੇ ਬਹਿ ਕੇ ਰਾਜ ਕਰ ਰਹੇ ਨੇ, ਅੰਨੀ ਲੁੱਟ ਕਰ ਰਹੇ ਨੇ ਭ੍ਰਿਸ਼ਟਾਚਾਰਾਂ ਦੀ। ਜਿਹੜੀ ਸਰਕਾਰ ਭ੍ਰਿਸ਼ਟਾਚਾਰ ਦੇ ਨਾਂ ਤੇ ਸੱਤਾ ਵਿੱਚ ਆਈ ਹੈ, ਉਹਨਾਂ ਦੇ ਜਿੰਨਾ ਵੀ ਥੱਲੇ ਅਮਲਾ ਹੈ ਨਰੇਗਾ ਦਾ, ਉਹ ਸਾਰਾ ਭ੍ਰਿਸ਼ਟਾਚਾਰ ਕਰ ਰਿਹਾ। ਉਸੇ ਤਰ੍ਹਾਂ ਡੀਸੀ ਵੀ ਕਰਪਸ਼ਨ ਵਿੱਚ ਘਿਰੀ ਹੋਈ ਹੈ, ਕਿਉਂਕਿ ਤਾਂ ਤਾਂ ਕਾਨੂੰਨੀ ਕਾਰਵਾਈ ਨਹੀਂ ਕਰਦੀ। ਨਾਲ ਹੀ ਮਜ਼ਦੂਰਾਂ ਨੂੰ ਲੰਬੇ ਸਮੇਂ ਤੋਂ ਖੱਜਲ ਖੁਆਰ ਕੀਤਾ ਜਾ ਰਿਹਾ ਹੈ, ਉਹਨਾਂ ਨੂੰ ਕੰਮ ਨਹੀਂ ਦਿੱਤਾ ਜਾ ਰਿਹਾ। ਕੰਮ ਦਿੱਤਾ ਜਾਂਦਾ ਹੈ ਤਾਂ ਦੋ ਦਿਨ ਦਿੱਤਾ ਜਾਂਦਾ ਹੈ, ਬਲਕਿ ਪਾਰਲੀਮੈਂਟ ਦੇ ਜੋ ਕਾਨੂੰਨ ਬਣਿਆ ਘੱਟੋ ਘੱਟ ਚੌਦਾਂ ਦਿਨ ਕੰਮ ਦਿੱਤਾ ਜਾਣਾ ਲਾਜ਼ਮੀ ਹੈ। ਨਾਲ ਹੀ ਕਈਆਂ ਪਿੰਡਾਂ ਦੇ ਵਿੱਚ ਜਿਹੜੇ ਮਜ਼ਦੂਰ ਕੰਮ ਕਰਕੇ ਆਉਂਦੇ ਨੇ, ਉਹਨਾਂ ਦੀ ਘਰੇ ਬੈਠੇ ਜਿਹੜੇ ਮੇਟ ਨੇ ਜਿਹੜੀ ਹਾਜ਼ਰੀ ਜਿਹੜੀ ਹੈ ਉਹ ਜ਼ੀਰੋ ਕਰ ਦਿੰਦੇ ਨੇ। ਸਾਰੀਆਂ ਗੜਬੜੀਆਂ ਜਿਹੜੀਆਂ ਕੀਤੀਆਂ ਜਾ ਰਹੀਆਂ ਨੇ ਇਹ ਨਰੇਗਾ ਅਮਲੇ ਵੱਲੋਂ, ਉਸ ਦੇ ਖਿਲਾਫ ਅਸੀਂ ਲਗਾਤਾਰ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਧਿਆਨ 'ਚ ਲਿਆ ਰਹੇ ਹਾਂ, ਪਰ ਕੋਈ ਕਾਨੂੰਨੀ ਕਾਰਵਾਈ ਨਹੀਂ ਕੀਤੀ ਜਾ ਰਹੀ, ਜਿਹੜਾ ਨਰੇਗਾ ਮਜ਼ਦੂਰਾਂ ਨੂੰ ਮਜ਼ਾਕ ਸਮਝਿਆ ਜਾ ਰਿਹਾ, ਜਿਸ ਕਾਰਨ ਅੱਜ ਪ੍ਰਦਰਸ਼ਨ ਕਰ ਰਹੇ ਹਾਂ।
ਸਰ, ਅੱਜ ਦੀ ਤੁਹਾਡੀ ਮੀਟਿੰਗ ਕਰਵਾਈ ਗਈ ਬੀਡੀਓ ਸਾਹਿਬ ਨਾਲ, ਕੀ ਇਸ ਮੀਟਿੰਗ 'ਚ ਕਿਸ ਤਰ੍ਹਾਂ?
ਉਹ ਜੀ ਵੀਡੀਓ ਦੇ ਵਾਸਤਾ ਰੋਗ ਨਹੀਂ ਹੈ ਜੀ, ਇਹ ਵਿਚਾਰਾ ਤਾਂ ਇੱਕ ਬਹਾਇਆ ਗਿਆ, ਕੋਈ ਆਪਦੇ ਜਿਹੜੇ ਪਾਵਰ ਦੀ ਵਰਤੋਂ ਨਹੀਂ ਕਰਦਾ। ਡੀਸੀ ਵੱਲੋਂ ਗੜਬੜੀ ਕੀਤੀ ਜਾਂਦੀ ਹੈ ਤੇ ਜਿੰਨੀ ਦੇਰ ਤੱਕ ਡੀਸੀ ਆ ਕੇ ਇਹਨਾਂ ਤੇ ਕਾਂਟਾ ਨਹੀਂ ਮਾਰਦੀ, ਜਿਨ੍ਹਾਂ ਦੇ ਖਿਲਾਫ ਸ਼ਿਕਾਇਤਾਂ ਕੀਤੀਆਂ ਨੇ ਉਹਨਾਂ ਤੇ ਕਾਂਟਾ ਨਹੀਂ ਮਾਰਦੀ, ਓਨੀ ਦੇਰ ਤੱਕ ਅਸੀਂ ਧਰਨਾ ਨਹੀਂ ਚੱਕਾਂਗੇ। ਦੂਸਰਾ, ਸਾਡੇ ਆਗੂ ਆਇਆ ਸੀ, ਸਾਡੇ ਆਗੂ ਨੂੰ ਬਕਾਇਦਾ ਵੀਡੀਓ ਹੈ, ਉਹਦੇ ਗਲਵੇ ਤੋਂ ਫੜ ਕੇ ਉਹਦਾ ਨਿਉਂਦਰਾ ਵੱਜੀਆਂ ਨੇ, ਉਹਦਾ ਮੈਡੀਕਲ ਕਰਾਵਾਂਗੇ ਅਸੀਂ। ਇੱਕ ਬਗੀਚਾ ਸਿੰਘ ਚੋਰ ਜੋ ਸੈਕਟਰੀ ਜਿਹਦੇ ਸਬੂਤ ਨੇ, ਤੇ ਅੰਮ੍ਰਿਤ ਏ, ਸੰਦੀਪ ਏ, ਜੋ ਡਰਿੰਕ ਕਰਕੇ ਹੁਣ ਵੀ ਜਿਹੜਾ ਇੱਥੇ ਘੁੰਮ ਰਿਹਾ, ਉਹਦਾ ਅਸੀਂ ਮੈਡੀਕਲ ਕਰਾਉਣਾ ਹੈ। ਉਹਨਾਂ ਤੇ ਜਿਹੜਾ ਉਹਨਾਂ ਨੇ ਸਾਡੇ ਆਗੂ ਦੇ ਗਲ ਪਏ ਨੇ, ਉਹਨਾਂ ਨੂੰ ਸਸਪੈਂਡ ਨਹੀਂ ਕੀਤਾ ਜਾਂਦਾ, ਉਹਨਾਂ ਦੇ ਕਾਨੂੰਨੀ ਕਾਰਵਾਈ ਨਹੀਂ ਕੀਤੀ ਜਾਂਦੀ। ਓਨੀ ਦੇਰ ਤੱਕ ਅਸੀਂ ਕੋਈ ਸਾਡੀ ਜੋ ਵੀ ਅਧਿਕਾਰੀ ਸਾਡੇ ਨਾਲ ਮੀਟਿੰਗ ਕਰ ਲੈਣ, ਅਸੀਂ ਧਰਨਾ ਨਹੀਂ ਚੱਕਣਾ। ਲਗਾਤਾਰ ਅਣਮਿੱਥੇ ਸਮੇਂ ਲਈ ਧਰਨਾ ਜਾਰੀ ਰੱਖਾਂਗੇ ਜੀ।
ਅੱਜ ਜੋ ਧਰਨਾ ਲਗਾਇਆ ਗਿਆ, ਇਸ ਸੰਬੰਧ ਵਿੱਚ ਕੀ ਕਹਿਣਾ ਚਾਹੋਗੇ?
ਅੱਜ ਧਰਨਾ ਜੀ ਮਜਬੂਰ ਹੋ ਕੇ ਲਗਾਉਣਾ ਪਿਆ, ਕਿਉਂਕਿ ਇਸ ਤੋਂ ਪਹਿਲਾਂ ਅਸੀਂ ਗੱਲ ਕਰੀਏ ਤੇ ਤੀਹ ਤਰੀਕ ਨੂੰ ਅਸੀਂ ਫਾਜ਼ਿਲਕਾ ਦੇ ਵਿੱਚ ਵੀ ਬੀਡੀਓ ਦਫ਼ਤਰ ਧਰਨਾ ਲਗਾਇਆ ਸੀ। ਉੱਥੇ ਕੁਝ ਮੰਗਾਂ ਤੇ ਸਾਡੀ ਸਹਿਮਤੀ ਬਣੀ ਸੀ, ਜਿਵੇਂ ਨਰੇਗਾ ਕਾਮਿਆਂ ਨੂੰ ਜਿਹੜਾ ਹੈ, ਜਿਹੜਾ ਕਾਨੂੰਨ ਦੇ ਤਹਿਤ ਘੱਟੋ ਘੱਟ ਚੌਦਾਂ ਦਿਨ ਤਾਂ ਦਿਨ ਤੋਂ ਘੱਟ ਜਿਹੜਾ ਉਹ ਨਾ ਤਾਂ ਕੰਮ ਮੰਗ ਸਕਦਾ ਹੈ ਤੇ ਨਾ ਹੀ ਬੀਡੀਓ ਦਫ਼ਤਰ ਦੇ ਵਿੱਚੋਂ ਇਹਨਾਂ ਦੇ ਅਧਿਕਾਰੀ ਉਹ ਚੌਦਾਂ ਦਿਨ ਤੋਂ ਘੱਟ ਕੰਮ ਦੇ ਸਕਦੇ ਆ। ਪਰ ਇਹ ਕਰ ਕੀ ਰਿਹਾ ਸੀ? ਜਿਹੜੇ ਮਜ਼ਦੂਰ ਨੇ ਕੰਮ ਮੰਗਿਆ, ਕਿਸੇ ਨੂੰ ਦੋ ਦਿਨ ਦਾ ਕੰਮ ਦਿੰਦੇ ਆ, ਕਿਸੇ ਨੂੰ ਤਿੰਨ ਦਿਨ ਦਾ ਦਿੰਦੇ ਆ, ਔਰ ਜਿਨ੍ਹਾਂ ਨੂੰ ਕੰਮ ਦਿੰਦੇ ਵੀ ਆ ਉਹਦੇ ਵਿੱਚ ਇਹ ਚੋਰ ਮੋਰੀਆਂ ਰਾਹੀਂ ਇਹ ਕੀ ਕਰਦੇ ਆ ਕਿ ਤਿੰਨ ਬੰਦਿਆਂ ਦੀ ਹਾਜ਼ਰੀ ਲਾਈ, ਆਨਲਾਈਨ ਹਾਜ਼ਰੀ ਸ਼ੋਅ ਹੋ ਰਹੀ ਹੈ, ਤਿੰਨ ਬੰਦੇ ਖੜੇ ਆ, ਦਸ ਬੰਦੇ ਪ੍ਰੈਜ਼ੈਂਟ ਦਿਖਾ ਰਹੇ ਆ, ਦਸ ਬੰਦਿਆਂ ਨੂੰ ਪੇਮੈਂਟ ਕਰ ਰਹੇ ਆ। ਮਤਲਬ ਅਰਬਾਂ ਖਰਬਾਂ ਰੁਪਇਆ ਦਾ ਜਿਹੜਾ ਇਹ ਨਰੇਗਾ ਦੇ ਵਿੱਚੋਂ ਘਪਲਾ ਹੋ ਰਿਹਾ। ਇਹ ਸਾਡੀ ਸਰਕਾਰ ਨੂੰ ਚਾਹੀਦਾ ਕਿ ਇਹਦੀ ਮਤਲਬ ਇਮਾਨਦਾਰੀ ਨਾਲ ਜਾਂਚ ਹੋਣੀ ਚਾਹੀਦੀ ਹੈ, ਤਾਂ ਕਿ ਬੜੇ ਬੜੇ ਅਧਿਕਾਰੀ ਇਹਦੇ ਵਿੱਚ ਇਹਦੇ 'ਚ ਫਸ ਸਕਦੇ ਆ। ਪਰ ਜਿਹੜੀ ਸਾਡੀ ਗੱਲਬਾਤ ਹੋਈ ਸੀ, ਤੈਅ ਹੋਈ ਤੀਹ ਤਰੀਕ ਨੂੰ, ਜਦੋਂ ਫਾਜ਼ਿਲਕਾ ਦੇ ਵਿੱਚ ਸਹਿਮਤੀ ਬਣੀ, ਉਸ ਸਹਿਮਤੀ ਤੋਂ ਭੱਜ ਗਏ ਆ। ਚੌਦਾਂ ਦਿਨ ਦਾ ਕੰਮ ਦੇਣ ਦੀ ਗੱਲ ਹੋਈ ਸੀ, ਕਿਤੇ ਸੱਤ ਦਿਨ ਦਾ ਕੰਮ ਦਿੱਤਾ ਵੀ ਹੈ ਤੇ ਉਹਨਾਂ ਦੀਆਂ ਹਾਜ਼ਰੀਆਂ ਜਿਹੜੀਆਂ ਉਹ ਹੁਣ ਆਨਲਾਈਨ ਨਹੀਂ ਕਰ ਰਹੇ। ਪਤਾ ਇਹ ਲੱਗਿਆ ਕਿ ਉੱਪਰੋਂ ਜਿਹੜੇ ਸਾਡੇ ਵਿਧਾਇਕ ਸਾਹਿਬ ਨੇ, ਐਮ ਐਲ ਏ ਸਾਹਿਬ ਦਾ, ਕਿਉਂਕਿ ਉੱਥੇ ਗ੍ਰਾਮ ਸੇਵਕ ਹੈ, ਉਹ ਇਹ ਗੱਲ ਕਹਿੰਦਾ ਕਿ ਮੈਨੂੰ ਉਹਦਾ ਐਮ ਐਲ ਏ ਸਾਹਿਬ ਦਾ ਫੋਨ ਆਇਆ ਕਿ ਇਹਨਾਂ ਦੀ ਜਿਹੜੀ ਹਾਜ਼ਰੀ ਉਹ ਜ਼ੀਰੋ ਕਰ ਦਿਓ, ਕਿ ਕੰਮ ਤੇ ਕੋਈ ਬੰਦਾ ਆਇਆ ਹੀ ਨਹੀਂ। ਇੱਕ ਉੱਥੇ ਅਜੇ ਕੁਮਾਰ ਕੋਈ ਗ੍ਰਾਮ ਸੇਵਕ ਹੈਗਾ, ਉਹਨੇ ਵੀ ਉਸ ਦਿਨ ਬਦਤਮੀਜ਼ੀ ਕੀਤੀ ਸੀ, ਉਹਦੇ ਅਸੀਂ ਖਿਲਾਫ ਕੰਪਲੇਂਟ ਵੀ ਕੀਤੀ ਹੈ ਪੁਲਿਸ ਨੂੰ, ਬੀਡੀਓ ਸਾਹਿਬ ਦੇ ਸਾਹਮਣੇ ਉਹਨਾਂ ਨੇ ਬਦਤਮੀਜ਼ੀ ਕੀਤੀ ਸੀ। ਅਗਲੇ ਦਿਨ ਜਾ ਕੇ ਨਰੇਗਾ ਕਾਨੂੰਨ ਜਿਹੜੇ ਕਾਮੇ ਹੈ ਤੇਜਾ ਰਵੇਲਾ ਦੇ ਵਿੱਚ, ਉੱਥੇ ਵੀ ਜਾ ਕੇ ਉਹਨਾਂ ਦੇ ਨਾਲ ਬਦਤਮੀਜ਼ੀ ਕੀਤੀ ਹੈ ਔਰ ਉਹਨਾਂ ਨੂੰ ਜਿਹੜਾ ਉਕਸਾਉਣ ਵਾਲਾ ਕੰਮ ਕੀਤਾ ਹੈ। ਔਰ ਉਹ ਜਿਹੜੇ ਲਗਾਤਾਰ ਹਾਜ਼ਰੀਆਂ ਲਾਈਆਂ ਜਿਹੜੀਆਂ ਮਜ਼ਦੂਰਾਂ ਨੇ ਜਿਹੜੇ ਕੰਮ ਤੇ ਆਏ ਆ, ਉਹ ਕੰਮ ਦੀਆਂ ਹਾਜ਼ਰੀਆਂ ਆਨਲਾਈਨ ਨਾ ਕਰਕੇ ਉਹਨਾਂ ਦੀ ਪੇਮੈਂਟ ਜਿਹੜੀ ਹੈ ਉਹ ਖੁਰਦ-ਬੁਰਦ ਕਰਨ ਦੀ ਕੋਸ਼ਿਸ਼ ਕਰ ਰਹੇ ਆ। ਇਸੇ ਤਰ੍ਹਾਂ ਇੱਕ ਹਸਤਾ ਕਲਾ ਪਿੰਡ ਹੈ, ਉਹਦੇ ਵਿੱਚ ਤਿੰਨ ਦਿਨ ਦਾ ਮਸਟਰੋਲ ਕੱਢਿਆ, ਜਦ ਕਿ ਉਹਨਾਂ ਨੇ ਚੌਦਾਂ ਦਿਨ ਦਾ ਕੰਮ ਮੰਗਿਆ। ਤਿੰਨ ਦਿਨ ਦਾ ਮਸਟਰੋਲ ਕੱਢਣ ਤੋਂ ਬਾਅਦ ਉਹਨਾਂ ਨੂੰ ਸੂਚਨਾ ਹੀ ਨਹੀਂ ਦਿੱਤੀ ਕਿ ਤੁਸ ਤੁਹਾਡਾ ਬਈ ਕੰਮ ਨਿਕਲ ਗਿਆ ਤੇ ਤੁਸੀਂ ਕੰਮ ਤੇ ਲੱਗ ਜਾਓ। ਮਤਲਬ ਇਸ ਤਰ੍ਹਾਂ ਦੀ ਬਹੁਤ ਸਾਰੀਆਂ ਸਾਹਮਣੇ ਸਮੱਸਿਆਵਾਂ ਆ ਰਹੀਆਂ, ਜਿਨ੍ਹਾਂ ਨੇ ਕੰਮ ਕੀਤਾ ਉਹਨਾਂ ਦੇ ਪੈਸੇ ਨਹੀਂ ਪਾ ਰਹੇ। ਇਸ ਕਰਕੇ ਮਜਬੂਰ ਹੋ ਕੇ ਇਸੇ ਤਰ੍ਹਾਂ ਜਲਾਲਾਬਾਦ ਦਾ ਵੀ ਇਹ ਹਾਲ ਹੈ। ਔਰ ਜਲਾਲਾਬਾਦ ਦੇ ਵਿੱਚ ਵੀ ਰਾਜਨੀਤਿਕ ਜਿਹੜੇ ਸੱਤਾ ਦੇ ਵਿੱਚ ਕਾਬਜ ਨੇ, ਉਹਨਾਂ ਨੂੰ ਇਹ ਲੱਗਦਾ ਕਿ ਪਤਾ ਨਹੀਂ ਅਸੀਂ ਇਹਨਾਂ ਨੂੰ ਵੋਟਾਂ ਨਹੀਂ ਪਾਣੀਆਂ, ਸਾਡਾ ਨਰੇਗਾ ਕਾਮਿਆਂ ਨੇ ਜਾਣਾ ਕਿੱਥੇ ਹੈ, ਵੋਟਾਂ ਤਾਂ ਅਸੀਂ ਪਾ ਕੇ ਇਹਨਾਂ ਨੂੰ ਜਿਤਾਇਆ ਹੈ ਨਾ। ਪਰ ਇਹ ਜੇ ਇਸ ਤਰ੍ਹਾਂ ਗੜਬੜੀਆਂ ਕਰਨਗੇ ਤਾਂ ਅਸੀਂ ਇਹਨਾਂ ਦਾ ਪਿੰਡ ਵਿੱਚ ਵੜਨਾ ਦੁਰਲੱਭ ਕਰ ਦਿਆਂਗੇ, ਪਿੰਡ ਪਿੰਡ ਵਿਰੋਧ ਕਰਾਂਗੇ ਇਹਨਾਂ ਦਾ। ਪਰ ਅਸੀਂ ਚਾਹੁੰਦੇ ਹਾਂ ਕਿ ਇੱਥੋਂ ਦੇ ਸਾਡੇ ਐਮਐਲਏ ਸਾਹਿਬ ਗੋਲਡੀ ਸਾਹਿਬ, ਸਾਡੇ ਸਵਣਾ ਸਾਹਿਬ ਫਾਜ਼ਿਲਕਾ ਦੇ ਐਮਐਲਏ, ਉਹ ਅਗਰ ਦਖਲਅੰਦਾਜ਼ੀ ਕਰ ਰਹੇ ਹੈ ਨਰੇਗਾ ਕਾਮਿਆਂ ਨੂੰ ਕੰਮ ਨਾ ਦੇਣ ਦੀ, ਤੇ ਉਹਨਾਂ ਉਹ ਬਾਜ਼ ਆਉਣੇ ਚਾਹੀਦੇ ਹੈ। ਅਗਰ ਨਹੀਂ ਕਰ ਰਹੇ ਤੇ ਡੀਸੀ ਸਾਹਿਬ ਨੂੰ ਫੋਨ ਕਰਨ ਜਿਵੇਂ ਮਰਜ਼ੀ ਕਿ ਜਿਹੜੇ ਨਰੇਗਾ ਕੰਮ ਵਿੱਚ ਕੰਮ ਲੈਣਾ ਚਾਹੁੰਦੇ ਆ, ਜਿਨ੍ਹਾਂ ਨੇ ਕੰਮ ਕਰ ਲਿਆ, ਉਹਨਾਂ ਦੀ ਤੁਰੰਤ ਪੇਮੈਂਟ ਜਾਰੀ ਕਰਨ ਔਰ ਅਗਲਾ ਕੰਮ ਵੀ ਜਿਹੜਾ ਉਹਦੇ ਤੇ ਕੋਈ ਰੋਕ ਟੋਕ ਨਾ ਲਾਉਣ, ਕਿਉਂਕਿ ਕਾਨੂੰਨ ਇਸ ਦੀ ਇਜਾਜ਼ਤ ਨਹੀਂ ਦਿੰਦਾ, ਨਾ ਹੀ ਇਹਦੇ ਤੇ ਕੋਈ ਚੋਣ ਜਾਬਤੇ ਦਾ ਅਸਰ ਹੈਗਾ। ਇਹ ਕਾਨੂੰਨ ਹੈ ਔਰ ਕਾਨੂੰਨ ਦੇ ਤਹਿਤ ਅਸੀਂ ਜਿਹੜੀ ਕੰਮ ਦੀ ਮੰਗ ਕਰਦੇ ਹਾਂ।
ਉਹਨਾਂ ਦੀ ਮੰਗਾਂ ਰੋਜ਼ਗਾਰ ਮਿਲਣ ਵਾਸਤੇ ਸੀ ਜੀ। ਐਕਚੁਅਲੀ ਉਹਨਾਂ ਦੀ ਮੇਨ ਮੰਗ ਸੀ ਸਾਡੇ ਨਵੇਂ ਮੀਟਰ ਲਗਾਏ ਜਾਣ ਅਤੇ ਸਾਡੇ ਨਵੇਂ ਮੀਟਰ ਮਤਲਬ ਰਜਿਸਟਰਡ ਕੀਤੇ ਜਾਣ। ਇਸ ਸੰਬੰਧੀ ਅਸੀਂ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਜੋ ਵੀ ਹਦਾਇਤਾਂ ਹੋਣਗੀਆਂ, ਉਹਦੇ ਹਿਸਾਬ ਨਾਲ ਉਹਨਾਂ ਨੂੰ ਨਵੇਂ ਮੀਟਰ ਰਜਿਸਟਰਡ ਕਰ ਦੇਵਾਂਗੇ।
ਸਰ, ਅੱਜ ਤੁਹਾਡੇ ਨਾਲ ਦੋ ਗੇੜ ਦੀ ਮੀਟਿੰਗ ਵੀ ਹੋਈ ਉਹਨਾਂ ਦੇ ਮਸਲਿਆਂ ਨੂੰ ਲੈ ਕੇ, ਮਾਮਲਿਆਂ ਨੂੰ ਲੈ ਕੇ।
ਹਾਂਜੀ ਹਾਂਜੀ
ਕਿਸ ਤਰ੍ਹਾਂ ਦੀ ਅੱਜ ਦੀ ਮੀਟਿੰਗ ਰਹੀ ਔਰ ਕੀ ਨਤੀਜਾ ਅੱਜ ਦੀ ਮੀਟਿੰਗ ਦਾ ਰਿਹਾ?
ਸਾਡੀ ਮੀਟਿੰਗ ਦੇ ਲਗਭਗ ਨੱਬੇ ਪਰਸੈਂਟ ਮਸਲੇ ਤਾਂ ਉਹਨਾਂ ਨਾਲ ਸੰਬੰਧਿਤ ਸਹਿਮਤ ਹੋ ਗਏ ਆ। ਇੱਕ ਅੱਧੀ ਗੱਲਬਾਤ ਰਹਿੰਦੀ ਹੈ ਕੋਈ, ਉਹ ਵੀ ਗੱਲਬਾਤ ਚੱਲ ਰਹੀ ਹੈ, ਜਲਦੀ ਹੱਲ ਹੋ ਜਾਏਗਾ ਜੀ।
ਹਾਂਜੀ। ਕੋਈ ਸਰ, ਉਹਨਾਂ ਦੇ ਜਿਹੜੇ ਤੁਹਾਡੇ EMPLOYE ਦੇ ਪ੍ਰਤੀ ਕਹਿੰਦੇ ਉਹ ਮਾੜਾ ਵਿਹਾਰ ਕਰਦੇ, ਉਹਦੇ ਬਾਰੇ ਕੀ ਕਹਿਣਾ ਚਾਹੋਗੇ? ਇੱਕ ਦੋ ਉਹਨਾਂ ਨੇ ਨਾਮ ਲਿਆ ਵੀ ਜਿਹੜੇ ਹੈ ਜਿਹੜੇ ਸਾਡੇ ਮਜ਼ਦੂਰਾਂ ਨਾਲ ਗੱਲ।
ਜਿਹੜੇ ਇੱਕ ਦੋ ਮੁਲਾਜ਼ਮਾਂ ਦੀ ਉਹਨਾਂ ਨੇ ਸ਼ਿਕਾਇਤ ਕੀਤੀ ਸੀ, ਉਹਨਾਂ ਦੀ ਉਹਨਾਂ ਦੀ ਜਾਂਚ ਚੱਲ ਰਹੀ ਹੈ ਜ਼ਿਲ੍ਹਾ ਪੱਧਰ 'ਤੇ ਜੀ।
ਠੀਕ ਹੈ।
ਡੀ ਡੀ ਪੀ ਓ ਦਫ਼ਤਰ ਮੈਡਮ, ਜ਼ਿਲ੍ਹਾ ਪੱਧਰ 'ਤੇ ਉਹਨਾਂ ਦੀ ਜਾਂਚ ਚੱਲ ਰਹੀ ਹੈ ਜੀ।
ਠੀਕ ਹੈ। ਜੇਕਰ ਕੋਈ ਉਹਨਾਂ 'ਚ ਕੋਈ ਦੋਸ਼ੀ ਪਾਇਆ ਜਾਂਦਾ ਤਾਂ ਉਹਨਾਂ ਦੇ ਖਿਲਾਫ?
ਬਿਲਕੁਲ ਕਾਰਵਾਈ ਹੋਊਗੀ। ਜੇ ਉਹਨਾਂ 'ਚ ਕੋਈ ਦੋਸ਼ੀ ਪਾਇਆ ਜਾਂਦਾ ਤਾਂ ਪ੍ਰਸ਼ਾਸਨ ਉਹਨਾਂ ਨੂੰ ਸਖਤ ਸਜ਼ਾ ਦੇਊਗਾ।
ਦੇਰ ਸ਼ਾਮ ਐਸਐਸਪੀ ਡਾਕਟਰ ਪ੍ਰਗਿਆ ਜੈਨ ਵੱਲੋਂ ਪਹਿਲ ਕਦਮੀ ਕਰਦਿਆਂ ਮਨਰੇਗਾ ਕਾਮਿਆਂ ਨੂੰ ਵਿਸ਼ਵਾਸ ਦਿਵਾਇਆ ਗਿਆ ਕਿ ਉਹ ਬੁੱਧਵਾਰ ਨੂੰ ਖੁਦ ਉਹਨਾਂ ਦੀ ਮੀਟਿੰਗ ਡਿਪਟੀ ਕਮਿਸ਼ਨਰ ਫਾਜ਼ਿਲਕਾ ਨਾਲ ਕਰਵਾ ਕੇ ਉਹਨਾਂ ਦੇ ਮਸਲਿਆਂ ਦਾ ਹੱਲ ਕਰਵਾਉਣਗੇ। ਐਸਐਸਪੀ ਫਾਜ਼ਿਲਕਾ ਦੇ ਟੈਲੀਫੋਨ ਤੇ ਆਗੂਆਂ ਨੂੰ ਦਵਾਏ ਗਏ ਵਿਸ਼ਵਾਸ ਤੋਂ ਬਾਅਦ ਰਾਤ ਨੌਂ ਵਜੇ ਧਰਨਾ ਸਮਾਪਤ ਕਰ ਦਿੱਤਾ ਗਿਆ। ਠੇਠ ਪੰਜਾਬੀ ਟੀਵੀ ਲਈ ਹਰਪ੍ਰੀਤ ਮੈਮੀ, ਜਲਾਲਾਬਾਦ।